ਸਰਕਾਰੀ ਚਲਾਉਣ ਦੀ ਬਜਾਏ ਇਹ ਐਚ ਈ I S ਦੇ ਅੰਡਰ ਜਿਹੜਾ ਭਰਤੀ ਨਾ ਸੀ ਵੀ ਮੈਨੂੰ ਜੀ ਦੋ ਦਿਨ ਦਾ ਸਮਾਂ ਦੇ ਦਿਓ। ਕਿਹਾ ਸੀ ਨਾ ਤੁਸੀਂ, ਬਹੁਤ ਜਣੇ ਇਸ ਪ੍ਰਦਰਸ਼ਨ 'ਚ ਸ਼ਾਮਲ ਸੀ। ਦੋ ਦਿਨ ਅੱਜ ਜਿਹੜਾ ਉਹ ਸਰਕਾਰੀਕਰਨ ਦੇ ਨਾਂ ਤੇ ਜਿਹੜਾ ਉਹਨਾਂ ਨੇ ਉਹ ਕੀਤਾ ਸੀ, ਪੋਲਿਟਿਕਸ ਕੀਤੀ ਸੀ, ਉਹ 'ਚ ਫੇਲ ਹੋ ਗਿਆ ਤੇ ਅੱਜ ਜਿਹੜਾ ਉਹ ਐਚ ਈ I S ਦੇ ਅੰਡਰ ਮਤਲਬ ਪ੍ਰਾਈਵੇਟ ਕਰਨ ਲਈ ਕੋਰਸ ਨੂੰ ਸਰਕਾਰ ਨੇ ਕਹਿਤਾ ਵੀ ਸੈਲਫ ਫਾਈਨਾਂਸ ਚਲਾਓ, ਤਾਂ ਉਹ ਉਹਨਾਂ ਦੀ ਮਜਬੂਰੀ ਬਣੀ ਹੋਈ ਆ ਵੀ ਉਹ ਸੈਲਫ ਫਾਈਨਾਂਸ ਵੱਲ ਜਿਹੜੇ ਵਧ ਰਹੇ ਆ। ਅਸੀਂ ਨਾ ਇੱਥੇ ਜਿਹੜੇ ਇੰਟਰਵਿਊ ਦੇਣ ਆਏ ਆ ਪ੍ਰੋਫੈਸਰ, ਨਾ ਅਸੀਂ ਉਹਨਾਂ ਦੇ ਖਿਲਾਫ ਆ, ਕਿਉਂਕਿ ਉਹ ਆਪਦੇ ਰੁਜ਼ਗਾਰ ਲਈ ਆਏ ਆ। ਅਸੀਂ ਆਪਦੇ ਭਵਿੱਖ ਲਈ ਇੱਥੇ ਭਰਤੀ ਹੋਣ ਨਹੀਂ ਦੇਵਾਂਗੇ, ਇੰਟਰਵਿਊ ਹੋਣ ਨਹੀਂ ਦੇਵਾਂਗੇ, ਜਿੰਨਾ ਟਾਈਮ ਸਾਡੇ ਸਰਕਾਰੀ ਕਾਲਜ ਵਿੱਚ ਸਰਕਾਰੀ ਕੋਰਸ ਦੁਬਾਰਾ ਬਹਾਲ ਨਹੀਂ ਹੋ ਜਾਂਦਾ, ਜਿੰਨਾ ਟਾਈਮ ਸਰਕਾਰੀ ਸੰਸਥਾਵਾਂ ਦੀ ਜ਼ਿੰਮੇਵਾਰੀ ਸਰਕਾਰ ਨਹੀਂ ਲੈ ਲੈਂਦੀ। ਸਰਕਾਰ
ਬੰਦ ਕਰੋ, ਬੰਦ ਕਰੋ। ਮੁਰਦਾਬਾਦ, ਮੁਰਦਾਬਾਦ। ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਰਤੀਆਂ ਕਰੋ ਆਮ ਆਦਮੀ ਪਾਰਟੀ ਦਾ ਐਮਐਲਏ ਗੁਰਦੇਵ ਸਿੰਘ ਸੇਖੋਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਰਤੀਆਂ ਕਰਨ ਵਾਲਾ ਕਾਲਜ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਭਰਤੀ ਦੇ ਨਾਂ ਤੇ ਸਰਕਾਰੀ ਕਾਲਜ ਨੂੰ ਪ੍ਰਾਈਵੇਟ ਕਰਨ ਵਾਲਾ ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ। ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਰਤੀ ਦੇ ਨਾਂ ਤੇ ਪ੍ਰਾਈਵੇਟ ਭਰਤੀਆਂ ਕਰਨ ਵਾਲਾ ਕਾਲਜ ਪ੍ਰਸ਼ਾਸਨ ਹਾਏ ਹਾਏ, ਪੰਦਰਾਂ ਲੱਖਾਂ ਮੁਰਦਾਬਾਦ।
ਅੱਜ ਸਰਕਾਰੀ ਬਲਜਿੰਦਰਾ ਕਾਲਜ ਵਿੱਚ ਜਿਹੜੀ ਬੀਐਸਸੀ ਐਗਰੀਕਲਚਰ ਨੂੰ ਸੈਲਫ ਫਾਈਨਾਂਸ ਕਰਨ ਦਾ ਹੁਕਮ ਜਾਰੀ ਕੀਤਾ ਸੀਗਾ, ਉਹ ਸਾਨੂੰ ਐਮਐਲਏ ਨੇ ਦੋ ਦਿਨ ਦਾ ਭਰੋਸਾ ਦਿੱਤਾ ਸੀ ਕਿ ਦੋ ਦਿਨਾਂ 'ਚ ਅਸੀਂ ਤੁਹਾਡੀ ਜਿਹੜੀ ਡਿਮਾਂਡ ਆ ਉਹਨੂੰ ਹੱਲ ਕਰ ਦਾਂਗੇ। ਇੱਥੋਂ ਸੰਧਵਾਂ ਨੂੰ ਵੀ ਜਿਹੜੀ ਮੇਲ ਭੇਜੀ ਵਿਦਿਆਰਥੀ ਨੇ, ਉਹ 'ਚ ਵੀ ਉਹਨੇ ਜਵਾਬ ਦਿੱਤਾ ਕਿ ਤੁਹਾਡਾ ਮਸਲਾ ਸਾਡੇ ਧਿਆਨ 'ਚ, ਅਸੀਂ ਹੱਲ ਕਰ ਦਾਂਗੇ। ਪਰ ਅੱਜ ਐਚ ਈ I S ਦੇ ਅੰਡਰ ਜਿਹੜਾ ਉਹ ਪ੍ਰਾਈਵੇਟ ਭਰਤੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ, ਬੀਐਸਸੀ ਐਗਰੀਕਲਚਰ ਨੂੰ ਜਿਹੜਾ ਸੈਲਫ ਫਾਈਨਾਂਸ ਕਰਨ ਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ। ਪਰ ਜਿਹੜੀ ਮੇਨ ਮੰਗ ਸੀਗੀ ਕਿ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਜਦੋਂ ਦੀ ਮਾਨਤਾ ਹੀ ਜਦੋਂ ਰੱਦ ਹੋ ਚੁੱਕੀ ਆ, ਤਾਂ ਇਕੱਲੇ ਪ੍ਰੋਫੈਸਰਾਂ ਨੂੰ ਤਨਖਾਹ ਦੇਣ ਦਾ ਕੀ ਫਾਇਦਾ? ਪਹਿਲਾਂ ਸਰਕਾਰ ਇੱਥੇ ਬੀਐਸਸੀ ਐਗਰੀਕਲਚਰ ਦੀ ਮਾਨਤਾ ਬਹਾਲ ਕਰੇ, ਇਸ ਤੋਂ ਬਾਅਦ ਉਹਨੂੰ ਸਰਕਾਰੀ ਕਰੇ। ਸਰਕਾਰੀ ਕਰਨ ਤੋਂ ਬਾਅਦ ਜੋ ਵੀ ਡਿਮਾਂਡਾਂ ਨੇ ਉਹ ਸਰਕਾਰ ਪੂਰੀਆਂ ਕਰੇ, ਨਾ ਕਿ ਕਾਲਜ ਦੇ ਸਿੱਟੇ। ਇਹ ਕਾਲਜ ਸਰਕਾਰੀ ਕਾਲਜ ਹੈ, ਸਰਕਾਰ ਦੇ ਅੰਡਰ ਆਉਂਦਾ, ਇਹ ਕੋਈ ਪ੍ਰਾਈਵੇਟ ਕਾਲਜ ਨਹੀਂ ਹੈ ਵੀ ਸਰਕਾਰ ਜਿਹੜੀ ਉਹ ਪਾਸੇ ਹੋ ਚੁੱਕੀ ਹੈ ਇਸ ਗੱਲ ਤੋਂ। ਜਿੰਨਾ ਟਾਈਮ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਦੀ ਮਾਨਤਾ ਨਹੀਂ ਬਹਾਲ ਹੋ ਜਾਂਦੀ, ਉਦੋਂ ਪਹਿਲਾਂ ਜਿਹੜਾ ਇਹ ਭਰਤੀਆਂ ਕਿਵੇਂ ਕਰ ਸਕਦੇ ਆ? ਉਹ ਵਿਦਿਆਰਥੀਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ ਆ ਵੀ ਜਿਹੜੀ ਪੜ੍ਹਾਈ ਤੇ ਸ਼ੁਰੂ ਕਰ ਦਿਓ ਬਿਨਾਂ ਮਾਨਤਾ ਦੇ। ਉਹ ਜਿਹੜੀ ਕਾਗਜ਼ ਆ ਉਹ ਜਿਹੜੇ ਰੱਦੀ ਹੋ ਜਾਣੇ ਆ ਜੇ ਇਸ ਕੋਰਸ ਨੂੰ ਜਿਹੜਾ ਮਾਨਤਾ ਨਹੀਂ ਬਹਾਲ ਹੁੰਦੀ। ਸਾਡੀ ਮੰਗ ਆ ਵੀ ਜਿੰਨਾ ਟਾਈਮ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਦੀ ਦੁਬਾਰਾ ਮਾਨਤਾ ਬਹਾਲ ਨਹੀਂ ਹੁੰਦੀ, ਕੋਰਸ ਸਰਕਾਰੀ ਨਹੀਂ ਚੱਲਦਾ, ਸਾਰੀਆਂ ਡਿਮਾਂਡਾਂ ਜਿਹੜੀਆਂ ਸਰਕਾਰ ਪੂਰੀਆਂ ਨਹੀਂ ਕਰਦੀ ਕੋਰਸ ਚਲਾਉਣ ਲਈ, ਓਨਾ ਟਾਈਮ ਅਸੀਂ ਕੋਈ ਵੀ ਇੱਥੇ ਪ੍ਰਾਈਵੇਟ ਭਰਤੀ ਹੋਣ ਨਹੀਂ ਦੇਵਾਂਗੇ। ਖਾਸ ਕਰਕੇ ਐਚ ਈ I S ਦੇ ਅੰਡਰ ਕੋਈ ਭਰਤੀ ਨਹੀਂ ਹੋਣ ਦੇਵਾਂਗੇ।
ਪਿਛਲੇ ਦਿਨੀ ਐਮਐਲਏ ਦੀ ਤੁਸੀਂ ਅੱਗੇ ਵੀ ਸ਼ਰੀਰ ਧਰਨਾ ਲਗਾਇਆ ਸੀ, ਜਿਸ 'ਚ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਨੂੰ ਉਹ ਇੱਥੇ ਆ ਕੇ ਮਿਲਣਗੇ।
ਤੇ ਕੀ ਉਹ ਉਸ ਤੋਂ ਬਾਅਦ ਮਿਲਿਆ ਕਿ ਤੁਹਾਨੂੰ ਕੀ ਤੁਹਾਨੂੰ ਵਿਸ਼ਵਾਸ ਦਿਵਾਇਆ?
ਸਾਨੂੰ ਉਸ ਦਿਨ ਉਹਨੇ ਜਿਹੜਾ ਭਰੋਸਾ ਦਿੱਤਾ ਸੀ ਕਿ ਦੋ ਦਿਨਾਂ 'ਚ ਮਾਮਲਾ ਹੱਲ ਕਰ ਦਾਂਗੇ। ਹਫਤਾ ਹੋ ਗਿਆ, ਉਹਨਾਂ ਨੇ ਦੋ ਦਿਨ ਨਹੀਂ ਪੂਰੇ ਹੋਏ। ਉਹਨਾਂ ਨੇ ਸਾਨੂੰ ਕਿਹਾ ਸੀ ਵੀ ਸਰਕਾਰ, ਅਸੀਂ ਜਦੋਂ ਕਿਹਾ ਉਹਨਾਂ ਨੂੰ ਵੀ ਸਰਕਾਰੀ ਕਾਲਜ ਵਿੱਚ ਪ੍ਰਾਈਵੇਟ ਭਰਤੀਆਂ ਕਿਉਂ ਚਲਾਉਣਾ ਚਾਹੁੰਦੇ ਆ, ਪ੍ਰਾਈਵੇਟ ਕੋਰਸ ਕਿਉਂ ਚਲਾਉਣਾ ਚਾਹੁੰਦੇ ਆ, ਤਾਂ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਨਹੀਂ, ਸਰਕਾਰੀ ਰਹੂਗਾ ਕੋਰਸ। ਪਰ ਉਹ ਦੋ ਦਿਨ ਦਾ ਸਮਾਂ ਵੀ ਲੰਘ ਗਿਆ। ਉਹ ਮੀਟਿੰਗਾਂ ਵੀ ਇਹਨਾਂ ਨੇ ਪਤਾ ਨਹੀਂ ਕੀ ਮੀਟਿੰਗਾਂ ਕਹਿੰਦੇ ਅਸੀਂ ਮੀਟਿੰਗਾਂ ਕਰ ਰਹੇ ਹਾਂ, ਮੀਟਿੰਗਾਂ ਕਰ ਰਹੇ ਹਾਂ, ਮੀਟਿੰਗਾਂ ਦਾ ਕੋਈ ਸਿੱਟਾ ਉਹ ਕੁਛ ਨਹੀਂ ਨਿਕਲਿਆ। ਪੂਰੀ ਜ਼ਿੰਮੇਵਾਰੀ ਕੋਰਸ ਦੀ ਜਿਹੜੀ ਉਹ ਪ੍ਰਿੰਸੀਪਲ ਤੇ ਇੱਥੋਂ ਦੇ ਪ੍ਰਸ਼ਾਸਨ ਤੇ ਸਿੱਟਤੀ, ਕਾਲਜ ਤੇ ਵੀ ਚਲਾਉਣਾ ਤਾਂ ਇਹਨੂੰ ਚਲਾ ਲਓ, ਪ੍ਰਾਈਵੇਟ ਭਰਤੀਆਂ ਕਰ ਲਓ। ਉਹ ਸਾਰਾ ਕੁਝ ਜਿਹੜਾ ਸੈਲਫ ਫਾਈਨਾਂਸ ਦੇ ਅੰਡਰ ਹੋ ਰਿਹਾ ਕੰਮ।
ਕਾਲਜ ਦੀ ਪ੍ਰਿੰਸੀਪਲ ਵੱਲੋਂ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਗਿਆ ਹੈ?
ਕਾਲਜ ਦੇ ਪ੍ਰਿੰਸੀਪਲ ਇਹ ਕਹਿ ਰਹੇ ਕਿ ਸਾਡੇ ਹੱਥ 'ਚ ਕੁਛ ਨਹੀਂ ਹੈਗਾ, ਅਸੀਂ ਉਹ ਸਰਕਾਰ ਦੇ ਨੁਮਾਇੰਦੇ ਨੇ, ਜੋ ਸਰਕਾਰ ਦਾ ਹੁਕਮ ਆ ਉਹਨਾਂ ਨੇ ਉਹ ਪਾਲਣਾ ਕਰਨੀ ਆ। ਜੇ ਸੈਲਫ ਫਾਈਨਾਂਸ ਦਾ ਹੁਕਮ ਸਰਕਾਰ ਨੇ ਦਿੱਤਾ ਤਾਂ ਉਹਨਾਂ ਨੂੰ ਉਹ ਪਾਲਣਾ ਕਰਨੀ ਪੈ ਰਹੀ ਆ। ਤੇ ਨਾਲ ਦੀ ਨਾਲ ਇਹਨਾਂ ਨੇ ਸਰਕਾਰ ਨੇ ਇਹਨਾਂ ਨੂੰ ਕਿਹਾ, ਹੁਕਮ ਦਿੱਤਾ ਕਿ ਤੁਸੀਂ ਇੱਥੇ ਭਰਤੀਆਂ ਸ਼ੁਰੂ ਕਰੋ, ਉਹ ਹੁਕਮ ਮੰਨਦੇ ਹੋਏ ਉਹ ਭਰਤੀਆਂ ਕਰ ਰਹੇ ਆ। ਇਹ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਆ। ਸਰਕਾਰ ਜਿਹੜਾ ਉਹ ਭਰਤੀਆਂ ਨਹੀਂ ਕਰ ਰਹੀ, ਇਸ ਕਰਕੇ ਕੋਰ ਜਿਹੜੇ ਲੋਕ ਇੱਥੇ ਪ੍ਰੈਸ਼ਰ ਜਿਹੜਾ ਪ੍ਰਿੰਸੀਪਲ ਤੇ ਬਣਾਇਆ ਜਾ ਰਿਹਾ ਤੇ ਉਹ ਭਰਤੀਆਂ ਕਰ ਰਹੇ ਆ, ਉਹ ਸੈਲਫ ਫਾਈਨਾਂਸ ਦੇ ਅੰਡਰ ਕਰ ਰਹੇ ਆ।
ਕਿਸ ਤਰ੍ਹਾਂ ਦਾ ਪ੍ਰੋਟੈਸਟ ਰਹਿਣ ਵਾਲਾ ਤੁਹਾਡਾ?
ਜਿੰਨਾ ਟਾਈਮ ਬੀਐਸਸੀ ਐਗਰੀਕਲਚਰ ਚੱਲਦੀ ਨਹੀਂ, ਅਸੀਂ ਇੱਥੇ ਨਾ ਤਾਂ ਕੋਈ ਪ੍ਰਾਈਵੇਟ ਭਰਤੀ ਹੋਣ ਦੇਵਾਂਗੇ, ਨਾ ਕੋਰਸ ਨੂੰ ਸੈਲਫ ਫਾਈਨਾਂਸ ਹੋਣ ਦੇਵਾਂਗੇ।
ਅੱਜ ਕੀ ਕਾਲਜ ਵੱਲੋਂ ਪ੍ਰੋਗਰਾਮ ਲਿਖਿਆ ਗਿਆ?
ਅੱਜ ਸੈਲਫ ਫਾਈਨਾਂਸ ਕੋਰਸ ਨੂੰ ਚਲਾਉਣ ਲਈ ਜਿਹੜੇ ਪ੍ਰਾਈਵੇਟ ਭਰਤੀਆਂ ਦੀ ਇੰਟਰਵਿਊ ਲਈ ਜਾ ਰਹੀ ਹੈ ਬੀਐਸਸੀ ਐਗਰੀਕਲਚਰ ਦੇ ਪ੍ਰੋਫੈਸਰਾਂ ਵਾਸਤੇ।
ਜੀਤ ਕੌਰ ਜੀ।
ਤੇ ਅੱਜ ਕਿਉਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਅੱਜ ਅਸੀਂ ਪੰਜਾਬ ਸਰਕਾਰ ਦੀਆਂ ਬੁਰੀਆਂ ਨੀਤੀਆਂ ਦੇ ਖਿਲਾਫ ਇੱਥੇ ਧਰਨੇ ਤੇ ਬੈਠੇ ਹੋਏ ਹਾਂ ਪ੍ਰਿੰਸੀਪਲ ਆਫਿਸ ਦੇ ਸਾਹਮਣੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਐਗਰੀਕਲਚਰ ਦੇ ਸਟੂਡੈਂਟਸ ਆ ਔਰ ਉੱਥੇ ਬੰਦ ਹੋ ਗਈ ਸੀ। ਉਸ ਤੋਂ ਬਾਅਦ 'ਚ ਦੇਖੋ ਜੀ, ਬੱਚਾ ਐਗਰੀਕਲਚਰ ਇੱਥੇ ਕਾਹਤੋਂ ਕਰਨ ਆਉਂਦਾ? ਕਿਉਂਕਿ ਇਹ ਸਰਕਾਰੀ ਕਾਲਜ ਹੈ ਔਰ ਸਰਕਾਰੀ ਕਾਲਜਾਂ ਦੀ ਇੱਕ ਫੀਸ, ਉਹਨਾਂ ਦਾ ਮੇਨ ਜੋ ਹੈ, ਉਹਨਾਂ ਦਾ ਮੋਟਿਵ ਹੁੰਦਾ ਕਿ ਇੱਥੇ ਫੀਸ ਘੱਟ ਹੋਏਗੀ। ਪਰ ਜੇ ਪੰਜਾਬ ਸਰਕਾਰ ਅੱਜ ਦੇ ਟਾਈਮ 'ਚ ਚਾਹੁੰਦੀ ਹੈ ਕਿ ਅਸੀਂ ਇਹਨਾਂ ਨੂੰ ਚਲਾਉਣਾ ਹੀ ਨਹੀਂ ਚਾਹੁੰਦੇ, ਪੰਜਾਬ ਸਰਕਾਰ ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਕਰ ਰਹੀ ਹੈ। ਇਹਨਾਂ ਦਾ ਮੋਟਿਵ ਇਹ ਨਹੀਂ ਕਿ ਅਸੀਂ ਐਜੂਕੇਸ਼ਨ ਦੇਣੀ ਹੈ, ਜਿਹੜੇ ਨਾਅਰੇ ਤੇ ਇਹ ਆਏ ਆ। ਇਹਨਾਂ ਦਾ ਮੋਟਿਵ ਹੈ ਅਸੀਂ ਪੈਸਾ ਇਕੱਠਾ ਕਰਨਾ, ਅਸੀਂ ਖਾਣਾ ਹੈ। ਉਸ ਦੇ ਇਹਨਾਂ ਦੀ ਉਸ ਨੀਤੀ ਦੇ ਤਹਿਤ ਇਹ ਅੱਜ ਸਾਡਾ ਕੋਰਸ ਸੈਲਫ ਫਾਈਨਾਂਸ ਕਰ ਰਹੇ ਆ, ਜਿਹਦੇ ਵਿੱਚ ਕਿ ਸਾਡੀਆਂ ਫੀਸਾਂ ਇੰਨੀਆਂ ਜ਼ਿਆਦਾ ਹਾਈ ਜਾ ਰਹੀਆਂ ਕਿ ਕੋਈ ਵੀ ਨਹੀਂ ਭਰ ਸਕਦਾ। ਆਸਾਨੀ ਨਾਲ ਭਰਨਾ ਉਹਨਾਂ ਨੂੰ ਬਹੁਤ ਔਖਾ। ਜੇ ਸਰਕਾਰ ਇਹੀ ਚਾਹੁੰਦੀ ਸੀ ਕਿ ਅਸੀਂ ਪੈਸਾ ਹੀ ਇਕੱਠਾ ਕਰਨਾ, ਉਹ ਵੀ ਐਜੂਕੇਸ਼ਨ ਸੈਕਟਰ ਤੋਂ, ਸਰਕਾਰ ਆਈ ਕਿਉਂ? ਐਜੂਕੇਸ਼ਨ ਦਾ ਨਾਅਰਾ ਲੈ ਕੇ ਕਿਉਂ ਆਈ? ਅਸੀਂ ਉਹਨਾਂ ਘਰਾਂ ਚੋਂ ਆਉਂਦੇ ਆ ਇੱਥੇ ਲਗਭਗ ਬੱਚੇ ਜਿਹੜੇ ਫੀਸਾਂ ਨਹੀਂ ਭਰ ਸਕਦੇ। ਸਰਕਾਰ ਕਿਉਂ ਚਾਹੁੰਦੀ ਹੈ ਕਿ ਬੱਚੇ ਨਾ ਪੜ੍ਹਨ, ਬੱਚੇ ਨਾ ਉਹ ਚੀਜ਼ਾਂ ਕਰ ਸਕਣ ਪੜ੍ਹ ਕੇ ਜੋ ਅਸੀਂ ਚਾਹੁੰਦੇ ਹਾਂ, ਸਾਡੇ ਖਿਲਾਫ ਨੇ? ਸਰਕਾਰ ਇਹਨਾਂ ਆਪਦੀਆਂ ਨੀਤੀਆਂ ਦੇ ਤਹਿਤ ਅੱਜ ਸਾਡਾ ਕੋਰਸ ਸੈਲਫ ਫਾਈਨਾਂਸ ਕਰਕੇ, ਫੀਸਾਂ ਇਕੱਠੀਆਂ ਕਰਕੇ ਚਲਾਉਣ ਲਈ ਕਹਿ ਰਹੀ ਹੈ। ਔਰ ਹੋਰ ਵੀ ਤੁਹਾਨੂੰ ਪਤਾ, ਪਿਛਲੇ ਦਿਨੀ ਜੋ ਖਬਰ ਚੱਲ ਰਹੀ ਹੈ, ਅੱਠ ਕਾਲਜ ਹੋਰ ਵੀ ਪ੍ਰਾਈਵੇਟ ਕਰਤੇ ਇਹਨਾਂ ਨੇ, ਉਹਨਾਂ ਦੇ ਵਿੱਚ ਅੱਠ ਕਾਲਜ ਆ। ਤਾਂ ਸਰਕਾਰ ਕੀ ਚਾਹੁੰਦੀ ਆ?
ਸਰਕਾਰ ਇਹਨੂੰ ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਪੈਸਾ ਇਕੱਠਾ ਕਰਨਾ। ਬੰਦੇ ਨੂੰ ਆਪਦਾ ਨਾਰਾ, ਆਪਦਾ ਸਟੈਂਡ ਰੱਖਣਾ ਚਾਹੀਦਾ। ਪੰਜਾਬ ਸਰਕਾਰ ਜਿਸ ਚੀਜ਼ ਤੇ ਆਈ ਆ, ਉਹ ਉੱਥੇ ਟਿਕੇ। ਐਜੂਕੇਸ਼ਨ ਦਾ ਨਾਰਾ, ਹੈਲਥ ਦਾ ਨਾਰਾ ਲਾ ਕੇ ਆਈ ਹੈ। ਨਾ ਅੱਜ ਦੇ ਟਾਈਮ 'ਚ ਹੈਲਥ ਇੱਥੇ ਅੱਗੇ ਵਧ ਰਹੀ ਹੈ, ਨਾ ਐਜੂਕੇਸ਼ਨ। ਕਿਉਂ? ਸਰਕਾਰ ਲਈ ਇਹ ਸਭ ਤੋਂ ਵੱਡਾ ਕੁਐਸਚਨ ਔਰ ਸਰਕਾਰ ਉਹਦਾ ਆਨਸਰ ਦੇਣ 'ਚ ਨਾਕਾਮ ਆ। ਸਰਕਾਰ ਨੂੰ ਸਾਡੇ ਫੰਡਾਂ ਲਈ ਕਿਹਾ ਗਿਆ ਸੀ, ਕਿਉਂਕਿ ਇੱਥੇ ਲੈਬ ਵਗੈਰਾ ਨਹੀਂ ਹੈ। ਸਰਕਾਰ ਨੇ ਲੈਬ ਵਾਰੀ ਸਭ ਕੁਝ ਕਲੀਅਰ ਸੀ, ਮੈਪ ਵਗੈਰਾ ਜਾ ਚੁੱਕੇ ਸੀ, ਸੀਐਮ ਆਫਿਸ ਗਏ, ਉਹਦੇ ਰਿਟਰਨ 'ਚ ਸੈਲਫ ਫਾਈਨਾਂਸ ਦੀ ਲੈਟਰ ਆਈ ਹੈ ਕਿ ਤੁਸੀਂ ਸੈਲਫ ਫਾਈਨਾਂਸ ਕਰੋ। ਅਸੀਂ ਸੈਲਫ ਫਾਈਨਾਂਸ ਕਿਉਂ ਕਰੀਏ? ਬੱਚਾ ਸਰਕਾਰੀ ਕਾਲਜਾਂ ਦੀ ਇੱਕ ਉਮੀਦ ਹੁੰਦੀ ਹੈ ਬੱਚੇ ਦੀ ਸਰਕਾਰੀ ਕਾਲਜ ਕਿ ਨਹੀਂ, ਜੇ ਮੈਂ ਨਹੀਂ ਕਿਤੇ ਪੜ੍ਹ ਸਕਦਾ, ਇੱਕ ਅੱਛੀ ਐਜੂਕੇਸ਼ਨ ਮੈਂ ਕਿਸੇ ਪ੍ਰਾਈਵੇਟ ਕਾਲਜ ਤੋਂ ਨਹੀਂ ਲੈ ਸਕਦਾ, ਤਾਂ ਮੈਂ ਸਰਕਾਰੀ ਕਾਲਜਾਂ ਤੋਂ ਲਊਂਗਾ। ਪਰ ਸਰਕਾਰ ਅੱਜ ਦੇ ਟਾਈਮ 'ਚ ਉਹ ਵੀ ਨਹੀਂ ਬਹਾਲ ਕਰਨਾ ਚਾਹੁੰਦੀ, ਉਹ ਭੱਠਾ ਬਿਠਾਉਣਾ ਚਾਹੁੰਦੀ ਆ। ਸਰਕਾਰ ਨੂੰ ਸਾਡਾ ਕੁਐਸਚਨ ਆ, ਕਿਉਂ ਕਰਨਾ ਚਾਹੁੰਦੀ ਆ? ਜੇ ਉਹ ਐਜੂਕੇਸ਼ਨ ਦਾ ਨਾਰਾ ਲੈ ਕੇ ਆਈ ਹੈ ਤਾਂ ਐਜੂਕੇਸ਼ਨ ਦੇ ਨਾਰੇ ਤੇ ਖੜੇ, ਪਰ ਉਹ ਅੱਜ ਨਹੀਂ ਖੜ ਰਹੀ।
ਕਿੰਨੇ ਸਟੂਡੈਂਟ ਇੱਥੇ ਫਰੀਦਕੋਟ ਬਲਜਿੰਦਰਾ ਕਾਲਜ?
ਇੱਥੇ ਸੀਟਾਂ ਸੱਠ ਨੇ ਜੀ ਫਿਲਹਾਲ। ਅਸੀਂ ਐਗਰੀਕਲਚਰ ਦੇ ਪੰਜਾਹ ਕੁ ਸਟੂਡੈਂਟਸ ਹੈਗੇ ਆ।
ਕਾਲਜ ਦੇ ਵਿੱਚ ਕੋਈ ਫੀਸਾਂ ਨੂੰ ਲੈ ਕੇ ਵੀ ਵਾਧਾ ਕੀਤਾ ਗਿਆ?
ਹਾਂਜੀ, ਮਤਲਬ ਫੀਸਾਂ ਨੂੰ ਲੈ ਕੇ ਵਾਧਾ ਤਾਂ ਆਪਣੇ ਆਪ ਹੀ ਹੋਏਗਾ ਨਾ ਜੀ, ਕਿਉਂਕਿ ਉਹ ਸੈਲਫ ਫਾਈਨਾਂਸ ਕਰਨ ਲਈ ਕਹਿ ਰਹੇ ਆ। ਸੈਲਫ ਫਾਈਨਾਂਸ ਦਾ ਮਤਲਬ ਸਾਰੇ ਸੋਰਸ ਆਪੇ, ਤੇ ਜੇ ਕਾਲਜ ਵੀ ਸਾਡੇ ਤੋਂ ਹੀ ਸੋਰਸ ਕਲੈਕਟ ਕਰੇਗਾ, ਸਾਡੀਆਂ ਹੀ ਫੀਸਾਂ ਵਧਣਗੀਆਂ, ਕਿਉਂਕਿ ਸਰਕਾਰ ਤਾਂ ਫੰਡ ਦੇਣ ਤੋਂ ਮਨਾ ਕਰ ਰਹੀ ਹੈ।
ਕੀ ਨਾਮ ਹੈ?
ਸਰ, ਮਾਮਲਾ ਇਸ ਤਰੀਕੇ ਹੈ ਵੀ ਬੀਐਸਸੀ ਐਗਰੀਕਲਚਰ ਹੈ ਜਿਹੜੀ ਉਹ ਲਾਸਟ ਈਅਰ ਸ਼ੁਰੂ ਹੋਈ ਸੀ ਤੇ ਉਹਦੇ ਵਿੱਚ ਬੱਚੇ ਕੁਛ ਐਡਮਿਟ ਹੋਏ ਸੀ। ਅਹ ਸਰਕਾਰ ਨੇ ਜਿਹੜਾ ਹੈ ਕੁਝ ਟਾਈਮ ਦਿੱਤਾ ਸੀ ਅਹ ਸ਼ਰਤਾਂ ਪੂਰੀਆਂ ਕਰਨ ਦੇ ਲਈ, ਤੇ ਉਹ ਜਿਹੜੀਆਂ ਸ਼ਰਤਾਂ ਉਸ ਤੋਂ ਬਾਅਦ ਹੈ ਉਹਨਾਂ ਦੀ ਮਾਨਤਾ ਰੱਦ ਹੋ ਗਈ ਸੀ, ਪਬਲਿਕ ਨੋਟਿਸ ਵੀ ਆ ਗਿਆ। ਤੇ ਹੁਣ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਨਵੀਆਂ ਆਈਆਂ ਨੇ ਟੀਚਰ ਭਰਤੀ ਕਰਨ ਵਾਸਤੇ, ਉਹ ਅਸੀਂ ਉਹਨਾਂ ਹਦਾਇਤਾਂ ਮੁਤਾਬਕ ਕੰਮ ਕਰ ਰਹੇ ਹਾਂ ਤੇ ਹੋਪਫੁਲੀ ਅਸੀਂ ਜਲਦੀ ਸ਼ੁਰੂ ਕਰਾਂਗੇ।
ਸਰ, ਵਿਦਿਆਰਥੀਆਂ ਨੇ ਕਿਹਾ ਵੀ ਅਸੀਂ ਭਰਤੀ ਨਹੀਂ ਹੋਣ ਦੇਵਾਂਗੇ, ਜੋ ਪਹਿਲਾਂ ਵਾਲਾ ਸ਼ਡਿਊਲ ਚੱਲ ਰਿਹਾ ਸੀ ਉਸ ਨੂੰ ਕੰਟੀਨਿਊ ਰੱਖਿਆ ਜਾਵੇ।
ਦੇਖੋ, ਅਸੀਂ ਤਾਂ ਹੁਣ ਹਦਾਇਤ ਨੂੰ ਸਰਕਾਰ ਦੇ ਮੁਤਾਬਕ ਹੀ ਕੰਮ ਕਰਨਾ, ਜੋ ਸਾਨੂੰ ਚਿੱਠੀ ਆਈ ਹੈ ਉਹਦੇ ਮੁਤਾਬਕ ਅਸੀਂ ਕੰਮ ਕਰਨਾ।
ਸੋ ਵੈਸੇ ਜੋ ਲੈਟਰ ਆਈ ਉਹਦੇ ਵਿੱਚ ਕੀ ਲਿਖਿਆ ਗਿਆ ਸਪਸ਼ਟ?
ਸਰ, ਉਹਨਾਂ ਨੇ ਕਿਹਾ ਵੀ ਤੁਸੀਂ ਜਿਹੜੇ ਬੀਐਸਸੀ ਵਨ ਤੇ ਟੂ ਦਾ ਜਿਹੜਾ ਵਰਕਲੋਡ ਕੈਲਕੂਲੇਟ ਕਰਕੇ ਉਹਦੇ ਟੀਚਰ ਅਪਾਇੰਟ ਕਰੋ।